ਲੁਧਿਆਣਾ 'ਚ ਨਿੱਜੀ ਹਸਪਤਾਲ ਦਾ ਉਦਘਾਟਨ ਕਰਨ ਪਹੁੰਚੇ ਸਿਹਤ ਮੰਤਰੀ ਬਲਬੀਰ ਸਿੰਘ ਨੇ ਲੁਧਿਆਣਾ 'ਚ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਵੱਖ-ਵੱਖ ਮਾਮਲਿਆਂ ਤੇ ਗੱਲਬਾਤ ਕੀਤੀ ਹੈ। ਇਸ ਦੌਰਾਨ ਉਹਨਾਂ ਸਿਹਤ ਸੁਵਿਧਾਵਾਂ ਨੂੰ ਲੈ ਕੇ ਸੂਬਾ ਸਰਕਾਰ ਲਗਾਤਾਰ ਯਤਨ ਕਰ ਰਹੀ ਹੈ। ਕਿਹਾ ਕਿ ਮੁੱਖ ਮੰਤਰੀ ਪੰਜਾਬ ਵੱਲੋਂ ਫੰਡ ਜਾਰੀ ਕਰ ਦਿੱਤੇ ਗਏ ਨੇ। ਇਸ ਤੋਂ ਇਲਾਵਾ ਕਰੋਨਾ ਵਾਇਰਸ ਦੇ ਨਵੇਂ ਰੂਪ ਨੂੰ ਲੈ ਕੇ ਵੀ ਉਹਨਾਂ ਗੱਲਬਾਤ ਕੀਤੀ ਹੈ ਤੇ ਕਿਹਾ ਕਿ ਇਸ ਬਾਬਤ ਸੂਬਾ ਪੱਧਰੀ ਮੀਟਿੰਗ ਸੱਦੀ ਗਈ ਹੈ, ਜਿਸ ਦੇ ਵਿੱਚ ਕਈ ਮਾਮਲਿਆਂ ਤੇ ਗੱਲਬਾਤ ਹੋਵੇਗੀ। ਤਾਂ ਉਧਰ ਉਹਨਾਂ ਕੇਂਦਰ ਸਰਕਾਰ ਤੇ ਵੀ ਜੰਮ ਕੇ ਹਮਲਾ ਬੋਲਿਆ। ਉਹਨਾਂ ਕਿਹਾ ਕਿ ਜੋ ਫੰਡ ਕੇਂਦਰ ਸਰਕਾਰ ਵੱਲੋਂ ਰੋਕੇ ਗਏ ਨੇ, ਉਸ ਨੂੰ ਜਲਦ ਜਾਰੀ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਸਿਹਤ ਸਹੂਲਤਾਂ ਦੇ ਨਾਲ ਉਹਨਾਂ ਨੂੰ ਸੁਵਿਧਾਵਾਂ ਮਿਲ ਸਕਣ। ਇਸ ਤੋਂ ਇਲਾਵਾ ਉਹਨਾਂ ਜਿੱਥੇ ਵੱਖ-ਵੱਖ ਮਾਮਲਿਆਂ ਤੇ ਗੱਲਬਾਤ ਕੀਤੀ, ਤਾਂ ਉੱਥੇ ਹੀ ਉਹਨਾਂ ਕਿਹਾ ਕਿ ਕੇਜਰੀਵਾਲ ਮਾਮਲੇ 'ਚ ਜੰਗ ਜਾਰੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੋਰਟਿਸ ਦਾ ਇਹ ਪੰਜਾਬ ਦੇ ਵਿੱਚ ਚੌਥਾ, ਲੁਧਿਆਣੇ ਦੇ ਵਿੱਚ ਦੂਜਾ ਹਸਪਤਾਲ ਹੈ ਜੀ। ਬਿਲਕੁਲ modern, state of the art, ਜੋ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਵਿਜ਼ਨ ਹੈ ਕਿ ਲੋਕਾਂ ਨੂੰ ਬਹੁਤ ਮਿਆਰੀ ਸਿਹਤ ਸਹੂਲਤਾਂ ਮਿਲਣੀਆਂ ਚਾਹੀਦੀਆਂ, ਜਿਹਦੇ ਵਿੱਚ ਜੋ ਸਰਕਾਰ ਦੀ ਜ਼ਿੰਮੇਵਾਰੀ ਹੈ, ਉਹਨਾਂ ਨੇ 3 ਕਰੋੜ ਲੋਕਾਂ ਨੂੰ ਦੇਣੀ ਆ। ਉਹਦੇ ਵਾਸਤੇ ਅਸੀਂ ਪ੍ਰਾਇਮਰੀ ਕੇਅਰ ਦੇ ਵਿੱਚ ਆਮ ਆਦਮੀ clinic, health and wellness centre, CM ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ ਜੀ। ਸੈਕੰਡਰੀ ਕੇਅਰ ਦੇ ਵਿੱਚ ਜਿਹੜੀ ਪ੍ਰਾਇਮਰੀ ਕੇਅਰ ਹੈ, ਜਿੰਨੇ ਸਾਡੇ ਨੈਸ਼ਨਲ ਪ੍ਰੋਗਰਾਮ ਹੈ, ਉਹ ਸਰਕਾਰ ਕਰਦੀ ਹੈ, ਉਹਦੇ ਵਾਸਤੇ ਸਾਡੇ ਕੋਲੇ ਬਹੁਤ ਐਲੈਬੋਰੇਟ ਅਰੇਂਜਮੈਂਟ ਹੈ। 3000 ਸਾਡੇ ਕੋਲੇ ਹੈਲਥ ਐਂਡ ਵੈਲਨੈਸ ਸੈਂਟਰ ਹੈ, 664 ਆਮ ਆਦਮੀ ਕਲੀਨਿਕ ਹੈ, ਜਿਹਦੇ 'ਚ 100 ਹੋਰ ਬਣਨ ਜਾ ਰਹੇ ਆ। ਔਰ ਇਸੇ ਤਰ੍ਹਾਂ ਜਿਹੜੇ ਸਾਡੇ ਕੋਲੇ 2000 ਜਗ੍ਹਾ ਤੇ ਸਾਡੇ ਜਿਹੜਾ ਯੋਗਾ ਦੀ ਸੀਐਮ ਦੀ ਯੋਗਸ਼ਾਲਾ ਆਲਰੇਡੀ ਚੱਲ ਰਹੀ ਹੈ। ਔਰ ਸੈਕੰਡਰੀ ਕੇਅਰ ਦੇ ਵਿੱਚ ਬਹੁਤ ਵੱਡਾ ਪੈਕੇਜ ਦਿੱਤਾ ਸਾਡੇ ਮੁੱਖ ਮੰਤਰੀ ਸਾਹਿਬ ਨੇ। ਡਿਸਪਾਈਟ ਕਿ ਕੇਂਦਰ ਨੇ ਸਾਡੇ ਫੰਡ ਬੰਦ ਕੀਤੇ ਹੋਏ ਆ, ਤਾਂ ਵੀ ਉਹਨਾਂ ਨੇ ਸਾਨੂੰ ਬਹੁਤ ਵੱਡਾ 550 ਕਰੋੜ ਦਾ ਪੈਕੇਜ ਦਿੱਤਾ, ਜਿਹਦੇ ਨਾਲ ਸਾਰੇ ਡਿਸਟ੍ਰਿਕਟ ਹਸਪੀਟਲ ਦੇ ਵਿੱਚ ਆਈਸੀਯੂ ਬਣਨਗੇ, ਸਾਰੇ ਜਿਹੜੇ ਡਿਸਟ੍ਰਿਕਟ ਹਸਪੀਟਲ ਹੈ। ਔਰ ਸਰਕਾਰੀ ਹਸਪਤਾਲਾਂ ਦੇ ਵਿੱਚ ਸਾਰੀਆਂ ਦਵਾਈਆਂ ਹਸਪਤਾਲ ਦੇ ਅੰਦਰੋਂ ਮਿਲਣਗੀਆਂ, ਕਿਸੇ ਪੇਸ਼ੈਂਟ ਨੂੰ ਦਵਾਈ ਲੈਣ ਬਾਹਰ ਨਹੀਂ ਭੇਜਿਆ ਜਾਏਗਾ। ਇਹ ਸਾਡੇ ਮੁੱਖ ਮੰਤਰੀ ਸਾਹਿਬ ਦੀ ਵਿਜ਼ਨ ਹੈ। ਔਰ ਸਾਰੇ ਟੈਸਟ ਜਿਹੜੇ ਆ, ਐਕਸ-ਰੇ, ਅਲਟਰਾਸਾਊਂਡ, ਉਹ ਅਸੀਂ ਜਿਹੜੀਆਂ ਹੈਗੀਆਂ, ਜਿੱਥੇ ਸਾਡੇ ਕੋਲ ਨਹੀਂ ਵੀ ਸੁਵਿਧਾ ਹੋਏਗੀ, ਅਸੀਂ ਪ੍ਰਾਈਵੇਟ ਹਸਪੀਟਲ ਨਾਲ ਟਾਈ ਅਪ ਕਰਕੇ, ਪੈਸੇ ਸਰਕਾਰ ਦੇਗੀ, ਪੇਸ਼ੈਂਟ ਲਈ ਫ੍ਰੀ ਹੋਣਗੇ। ਤੀਜੀ ਗੱਲ ਹੈਗੀ ਆ ਜੀ, ਮੈਂ ਉਹਦੇ ਤੇ ਵੀ ਆਨਾ, ਟਰਸ਼ਰੀ ਕੇਅਰ, ਜਿਹਦੇ ਵਿੱਚ ਆਪਾਂ ਇੱਕ ਟਰਸ਼ਰੀ ਕੇਅਰ ਹਸਪੀਟਲ ਦੇ ਵਿੱਚ ਖੜੇ ਆ। ਸਾਡੇ ਮੈਡੀਕਲ ਕਾਲਜ ਦੇ ਵਿੱਚ tertiary care services, neuro surgery ਔਰ ਕਾਰਡੀਅਕ ਕੈਥ ਲੈਬ ਸ਼ੁਰੂ ਕੀਤੀ ਆ। ਬਟ ਇਹਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਜਿਹੜਾ ਕਾਰਪੋਰੇਟ ਹਸਪੀਟਲਸ ਆ, ਜਿਹੜੀ ਐਡਵਾਂਸ ਕੇਅਰ ਹੈ, ਉਹ ਅੱਜ ਦੀ ਡੇਟ ਦੇ ਵਿੱਚ ਜਿਹੜੀ ਮੈਜੋਰਟੀ ਹੈਗੀ ਆ, ਉਹ ਕਾਰਪੋਰੇਟ ਹਸਪੀਟਲ ਦੇ ਵਿੱਚ ਹੈ। ਉਹਦੇ ਵਿੱਚ ਮੈਂ ਕਹੂੰਗਾ, this is another feather in the cap of ਜਿਹੜਾ ਫੋਰਟਿਸ ਹਸਪੀਟਲ ਦਾ ਗਰੁੱਪ ਹੈਗਾ। ਉਹਨਾਂ ਦੇ ਵਿੱਚ ਇਹ ਉਹਨਾਂ ਦਾ ਚੌਥਾ ਹਸਪੀਟਲ ਬਣਾਇਆ ਔਰ ਹੋਰ ਵੀ ਆਉਣ ਵਾਲੇ ਸਮੇਂ 'ਚ ਮੋਹਾਲੀ ਵੀ ਇੱਕ ਹੋਰ ਬਣਾਉਣ ਜਾ ਰਹੇ ਆ। ਇਸੇ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਇਹਨਾਂ ਦੀ ਐਕਸਪੈਂਸ਼ਨ ਦੀ ਪਲਾਨ ਹੈ। ਸੋ ਇਹਨਾਂ ਦੇ ਨਾਲ ਅਸੀਂ ਜਿਹੜਾ ਹੈਗਾ ਸਿਵਲ ਹਸਪੀਟਲ ਦੇ ਵਿੱਚ ਉਹਦਾ ਖਰੜਾ ਤਿਆਰ ਹੋ ਗਿਆ ਸਾਰਾ ਜੀ।
ਹਾਂ, ਉਹ ਇੰਟੈਗਰੇਟਡ ਲੈਬ ਵੀ ਹੈ ਜੀ, ਉਹਦੇ ਚ ICU services ਵੀ ਹੋਣੀਆਂ। ਤੁਹਾਡਾ ਜਿਹੜਾ ਸਿਵਲ ਹਸਪੀਟਲ ਹੈ, ਜਿਸ ਤਰ੍ਹਾਂ ਦਾ ਤੁਹਾਡਾ ਫੋਰਟੀਜ਼ ਨਜ਼ਰ ਆਉਂਦਾ, ਅਗਲੇ ਸਾਲ ਤੁਹਾਨੂੰ ਸਿਵਲ ਹਸਪਤਾਲ ਇਹੋ ਜਿਹਾ ਨਜ਼ਰ ਆਏਗਾ ਜੀ। ਉਹਦੇ ਸਾਡੇ MP ਹੈਗਾ ਸੰਜੀਵ ਅਰੋੜਾ ਜੀ, ਉਹਦੀ ਸਾਰੀ ਸਟੱਡੀ ਹੋ ਗਈ ਆ, ਪਲੈਨਿੰਗ ਹੋ ਗਈ ਆ, ਸਾਰਾ ਕੁਝ ਹੋ ਗਿਆ, ਉਹਦਾ ਹੁਣ ਕੰਮ ਸ਼ੁਰੂ ਹੋਣ ਜਾ ਰਿਹਾ। ਮੈਂ ਬੜੀ ਵਾਰੀ ਉਹ ਵਿਜ਼ਿਟ ਕੀਤਾ ਹੈਗਾ। ਸਾਡੇ ਜਿਹੜੇ ਡਿਸਟ੍ਰਿਕਟ ਹਸਪੀਟਲ ਹੈ, ਟੂ ਸਟਾਰਟ ਵਿਦ ਅਸੀਂ ਡਿਸਟ੍ਰਿਕਟ ਹਸਪੀਟਲ ਔਰ ਸਬ ਡਿਵੀਜ਼ਨ ਹਸਪੀਟਲ ਹੈ, ਇਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ they will look like corporate hospitals। ਉਹੋ ਜਿਹਾ ਵਰਕ ਕਲਚਰ ਹੋਏਗਾ, ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੋਣਗੇ। ਅਸੀਂ ਪ੍ਰਾਈਵੇਟ ਸੈਕਟਰ ਦੇ ਨਾਲ ਵੀ ਕੋਲੈਬੋਰੇਟ ਕਰ ਰਹੇ ਹਾਂ। ਜਿਸ ਤਰ੍ਹਾਂ ਇੱਕ ਪ੍ਰਾਈਮ ਐਗਜ਼ਾਮਪਲ ਹੈ, ਤੁਹਾਡੇ ਜਵੱਦੀ ਦੇ ਵਿੱਚ ਇੱਕ ਡਾਇਲਸਿਸ ਦੇ ਉੱਤੇ ਸੈਂਟਰ ਆਫ ਐਕਸੀਲੈਂਸ ਬਣਿਆ, ਜਿਹਦੇ ਵਿੱਚ ਇੱਕ ਹੈਲਪਫੁਲ NGO ਨੇ ਜਿਹੜਾ ਹੈਗਾ ਉਹਨਾਂ ਨੇ 15 ਮਸ਼ੀਨਾਂ ਲਾਈਆਂ, 10 ਹੋਰ ਲਾ ਰਹੇ ਆ। ਇਹ ਨਾਰਥਰਨ ਇੰਡੀਆ ਦੇ ਵਿੱਚ ਸਭ ਤੋਂ ਜਿਹੜਾ ਵੱਡਾ, ਜਿਹੜਾ ਮੈਂ ਕਹੂੰਗਾ, ਜਿਹੜਾ ਡਾਇਲਸਿਸ ਸੈਂਟਰ ਹੋਣ ਜਾ ਰਿਹਾ ਔਰ ਉਹਦੇ ਵਿੱਚ ਦਇਆਨੰਦ ਮੈਡੀਕਲ ਕਾਲਜ ਸਾਡੇ ਨਾਲ ਕੋਲੈਬੋਰੇਟ ਕਰ ਰਿਹਾ, ਉੱਥੋਂ ਜਿਹੜੇ ਡਾਕਟਰਸ ਜਾਂਦੇ ਆ। ਸੋ ਅਸੀਂ ਪ੍ਰਾਈਵੇਟ ਤੇ ਜਿਹੜੇ ਗਵਰਨਮੈਂਟ ਸੈਕਟਰ ਹੈ, ਉਹਨਾਂ ਦਾ ਮਕਸਦ ਇੱਕੋ ਹੀ ਆ, ਹੈਪੀਅਰ ਸੁਸਾਇਟੀ, ਹੈਲਦੀਅਰ ਸੁਸਾਇਟੀ। ਜੋ ਸਾਡੇ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈਗਾ ਜੀ ਰੰਗਲਾ ਪੰਜਾਬ, ਉਹਦੇ ਵਿੱਚ they are also very important ਜਿਹੜੇ ਪਲੇਅਰ ਹੈਗੇ ਆ ਸਾਡੇ। ਸੋ ਅਸੀਂ ਇਹਨਾਂ ਨੂੰ ਇਨਕਰੇਜ ਵੀ ਕਰਦੇ ਹਾਂ, ਕੋਆਪਰੇਟ ਵੀ ਕਰਦੇ ਆ ਔਰ ਇਹਨਾਂ ਤੋਂ ਅਸੀਂ ਕੋਆਪਰੇਸ਼ਨ ਲੈਂਦੇ ਵੀ ਹਾਂ।
ਸਰ, ਕਰੋਨਾ ਦਾ ਨਵਾਂ ਵੇਰੀਐਂਟ ਆਇਆ, ਉਸ ਨੂੰ ਲੈ ਕੇ ਕਿੱਦਾਂ ਦੀ ਤਿਆਰੀ ਹੈ, ਖਾਸ ਕਰਕੇ ਹੈਲਥ ਮਹਿਕਮੇ ਦੀ?
ਸਰ, ਗਾਈਡਲਾਈਨਸ ਵੀ ਜਾਰੀ ਕੀਤੀ ਕੇਂਦਰ ਸਰਕਾਰ ਦੇ ਵੱਲੋਂ।
ਹਾਂ, ਉਹਦੇ ਵਾਸਤੇ ਜੀ ਮੇਰੀ ਅੱਜ ਸ਼ਾਮੀ 4:30 ਵਜੇ ਮੈਂ ਸਟੇਟ ਲੈਵਲ 'ਤੇ ਮੈਂ ਇੱਕ ਮੀਟਿੰਗ ਪਹਿਲਾਂ ਕਰ ਚੁੱਕਿਆ। ਅਸੀਂ ਸਾਰਾ ਰਿਵਿਊ ਕਰ ਚੁੱਕੇ ਹਾਂ। ਸਾਡੇ ਸਾਰੇ ਆਕਸੀਜਨ ਪਲਾਂਟ ਅਸੀਂ ਚੱਲਦੇ ਕਰਤੇ ਆ, ਸਾਰੇ ਡਿਸਟ੍ਰਿਕਟ ਹਸਪੀਟਲ, ਸਬ ਡਿਵੀਜ਼ਨ ਹਸਪੀਟਲ 'ਚ ਅਸੀਂ ਵਾਰਡ ਰਿਜ਼ਰਵ ਕਰਤੇ ਆ। ਆਪਣੇ ਜਿਹੜੇ ਸਪੈਸ਼ਲਿਸਟ ਹੈ, ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਇਕਵਿਪਮੈਂਟ ਹੈ ਸਾਰੀ ਅਸੀਂ ਚੈੱਕ ਕਰ ਲਈ ਹੈ ਵੀ ਸਾਡੇ ਜਿਹੜੇ ਵੈਂਟੀਲੇਟਰ ਹੈ, ਆਕਸੀਜਨ ਪਲਾਂਟਸ ਹੈ, ਕਾਰਡੀਅਕ ਮੋਨੀਟਰ ਹੈ, ਸਾਰਾ ਕੁਝ ਅਸੀਂ ਪਲੇਸ ਹੈ। ਅੱਜ ਸ਼ਾਮ ਨੂੰ ਮੇਰੀ 4:30 ਵਜੇ ਮੇਰੀ ਸਾਡੇ ਸਾਰੇ ਸਿਵਲ ਸਰਜਨਸ ਹੈ ਔਰ ਜਿਹੜੇ ਮੈਡੀਕਲ ਸੁਪਰਡੈਂਟ ਔਰ SMO, ਉਹਨਾਂ ਦੇ ਨਾਲ ਰਿਵਿਊ ਮੀਟਿੰਗ ਹੈ ਜੀ।
ਸਰ, ਇੱਕ ਨੈਸ਼ਨਲ ਹੈਲਥ ਮਿਸ਼ਨ ਦਾ ਫੰਡ ਰੁਕਿਆ ਹੋਇਆ, ਸੋ ਕਦੋਂ ਤੱਕ ਲੱਗਦਾ ਵੀ ਆਊਗਾ ਤੇ ਕਿੰਨਾ ਫੰਡ ਹੈ ਤੇ ਕਿੱਦਾਂ ਦੇ ਉਹਦੇ ਕਰਕੇ ਦਿੱਕਤ ਆ ਰਹੀਆਂ ਨੇ?
ਦੇਖੋ, ਬੜਾ ਅਨਫੋਰਚੂਨੇਟ ਹੈ ਜੀ, ਜਿਹੜੀ ਸਰਕਾਰ primary care, secondary care, tertiary care 'ਤੇ ਇੱਕ ਬਹੁਤ ਵਧੀਆ ਕੰਮ ਕਰ ਰਹੀ ਹੈ। ਪਿੱਛੇ ਜਿਹੇ ਨੈਰੋਬੀ ਦੇ ਵਿੱਚ ਇੱਕ ਸੈਮੀਨਾਰ ਹੋਇਆ ਸੀਗਾ ਜੀ, ਜਿਹਦੇ ਵਿੱਚ 85 ਕੰਟਰੀਜ਼ ਆਈਆਂ ਸੀਗੀਆਂ। ਉਹਦੇ 'ਚ ਸਾਡਾ ਜਿਹੜਾ ਪੇਪਰ ਸੀਗਾ last mile delivery of drugs, ਜਿਹੜਾ ਸਾਡਾ ਮੁਹੱਲਾ ਕਲੀਨਿਕ ਦਾ ਮਾਡਲ ਸੀਗਾ, ਉਹ ਹੈਲਥ ਸਪਲਾਈ ਚੇਨ ਸਮਿਟ ਉਹਦੇ ਵਿੱਚੋਂ ਪਹਿਲੇ ਨੰਬਰ 'ਤੇ ਆਇਆ। 85 ਕੰਟਰੀ ਦੇ ਵਿੱਚੋਂ 40 ਕੰਟਰੀਜ਼ ਨੇ ਕਿਹਾ ਅਸੀਂ ਆ ਕੇ ਪੰਜਾਬ 'ਚ ਦੇਖਣਾ ਚਾਹੁੰਦੇ ਹਾਂ, ਆਉਣ ਵਾਲੇ ਦਿਨਾਂ 'ਚ ਉਹਨਾਂ ਦੀਆਂ ਵਿਜ਼ਿਟ ਕਰਾਵਾਂਗੇ। ਇਹ ਸਾਡਾ ਬਹੁਤ ਵਧੀਆ ਮਾਡਲ ਹੈ। ਮੈਂ ਕੇਂਦਰ ਨੂੰ ਫਿਰ ਬੇਨਤੀ ਕਰਦਾ ਕਿ ਸਾਡੇ ਫੰਡਸ ਰਿਲੀਜ਼ ਕਰਨ, ਕਿਉਂਕਿ ਸਾਡੀ ਇਹ ਸਟੇਟ ਦੀ ਸਕੀਮ ਹੈ। ਜਿਹੜਾ ਸਾਡੇ ਮੁੱਖ ਮੰਤਰੀ ਦਾ ਮੰਨਣਾ ਹੈਗਾ ਕਿ ਇਹ ਜਿਹੜੀ ਹੈਲਥ ਹੈ, it's a fundamental right ਤੇ ਗਵਰਨਮੈਂਟ ਦੀ ਜਿਹੜੀ ਹੈਗੀ ਆ ਇਹ ਡਿਊਟੀ ਹੈ। ਸੋ ਜਿੰਨੀਆਂ ਪੰਜਾਬ ਦੀਆਂ ਹੈਲਥ ਸਰਵਿਸਿਜ਼ ਹੋਣਗੀਆਂ, they will be managed and funded by the government। ਲੋਕਾਂ ਵਾਸਤੇ 3 ਕਰੋੜ ਲੋਕਾਂ ਲਈ ਫ੍ਰੀ ਹੋਣਗੀਆਂ। ਜਿਸ ਤਰ੍ਹਾਂ ਬਿਜਲੀ ਦਾ ਬਿੱਲ ਫ੍ਰੀ ਆਇਆ, ਇਸੇ ਤਰ੍ਹਾਂ 83 ਲੱਖ ਲੋਕਾਂ ਦਾ ਮੁਹੱਲਾ ਕਲੀਨਿਕ ਦੇ ਵਿੱਚ ਜਿਹੜਾ ਬਿੱਲ ਫ੍ਰੀ ਆਇਆ। ਉਹ ਡਿਜੀਟਾਈਜ਼ਡ ਮਾਡਲ ਹੈ ਜੀ, ਉਹਦੇ 'ਚ ਡਾਕਟਰ ਦੀ ਕੰਸਲਟੇਸ਼ਨ, ਦਵਾਈਆਂ, ਟੈਸਟਿੰਗ, ਸਾਰਾ ਕੁਝ ਫ੍ਰੀ ਹੈ ਮਰੀਜ਼ਾਂ ਵਾਸਤੇ। ਇਸੇ ਤਰ੍ਹਾਂ ਅਸੀਂ ਸੈਕੰਡਰੀ ਕੇਅਰ 'ਚ ਕਰਾਂਗੇ।
ਸਰ, ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਦੇ ਸਹਿਯੋਗ ਨਾਲ ਆਯੁਸ਼ਮਾਨ ਕਾਰਡ ਜੇ ਬਣਾਏ ਸੀਗੇ ਸਰ, ਉਹ ਕਈ ਹਸਪੀਟਲ ਨਹੀਂ ਚੱਲੇ।
ਹਾਂਜੀ,
ਲੋਕ ਕਹਿੰਦੇ ਆ ਵੀ ਸਾਰੇ ਹਸਪੀਟਲ ਚੱਲਣੇ ਚਾਹੀਦੇ, ਕਿਸ ਤਰ੍ਹਾਂ ਦੇਖਦੇ?
ਦੇਖੋ, ਉਹਦੇ ਵਿੱਚ ਜਿਹੜੀ ਪਹਿਲੀ ਸਰਕਾਰ ਸੀਗੀ, ਉਹਨਾਂ ਨੇ ਆਲ ਆਫ ਏ ਸਡਨ ਬੰਦ ਕਰਤੀ ਸੀ। ਉਹਨੂੰ ਆਪਾਂ ਕੇਂਦਰ ਦੀ ਕਹਿ ਦਿੰਦੇ ਹਾਂ। ਪੰਜਾਬ ਦੇ 44 ਲੱਖ ਲੋਕਾਂ ਦੇ ਜਿਹੜੇ ਹੈਗੇ ਆ ਕਾਰਡ ਹੈ, ਜਿਹੜੀ ਕੇਂਦਰ ਸਰਕਾਰ ਹੈ, ਉਹ 60% ਸਿਰਫ 16 ਲੱਖ ਲੋਕਾਂ ਲਈ ਦਿੰਦੇ ਆ। ਜਿਹੜੇ ਪੱਤਰਕਾਰਾਂ ਦੇ ਆ, ਜਿਹੜੇ ਕਿਸਾਨਾਂ ਦੇ ਆ, ਮਜ਼ਦੂਰਾਂ ਦੇ ਆ ਔਰ ਜਿਹੜੇ ਕਰਮਚਾਰੀਆਂ ਦੇ ਜਿਹੜੇ ਕਾਰਡ ਆ, ਸਾਰੇ ਜਿਹੜੇ ਟ੍ਰੇਡਰਸ ਦੇ ਕਾਰਡ ਆ, ਉਹ ਸਾਰੀ ਜਿਹੜੀ ਫੰਡਿੰਗ ਆ ਸਟੇਟ ਗਵਰਨਮੈਂਟ ਕਰਦੀ ਆ। ਜਿਹੜੀ ਉਹਦੇ ਚੋਂ ਜਿਹੜਾ ਤੁਸੀਂ ਕਹ ਲਓ ਵੀ ਉਹਦੇ ਚ 85% ਫੰਡਿੰਗ ਆ ਸਟੇਟ ਗਵਰਨਮੈਂਟ ਦੀ ਆ।
ਸਰ, ਇੱਕ ਪੋਲੀਟੀਕਲੀ ਵੈਂਡੇਟਾ ਚੱਲ ਰਿਹਾ, ਲਗਾਤਾਰ ਈਡੀ ਵੱਲੋਂ ਸੰਮਨ ਕੀਤੇ ਜਾ ਰਹੇ ਕੇਜਰੀਵਾਲ ਸਾਹਿਬ ਨੂੰ, ਸੋ ਦੁਬਾਰਾ ਸੱਦਿਆ ਗਿਆ, ਕਿੱਦਾਂ ਦੇਖਦੇ ਹੋ?
ਲੜेंगे, जीतेंगे।
ਚਲੋ।